ਦੁਨੀਆਂ ਦੀ ਗੱਲ ਕਰ ਰਹੇ ਆ ਮੁੱਦੇ ਔਰ ਮੈਂ ਮੁੱਦਿਆਂ ਦੇ ਨਾਲ ਨਾਲ ਛੋਹਦੇ ਭਾਈ ਹਰਾਨੇ ਪਹਿਲਾਂ ਆਖਿਆ ਕਿ ਸਭ ਤੋਂ بڑا ਤੂਫ਼ਾਨ ਸਭ ਤੋਂ ਜ਼ਿਆਦਾ ਸ਼ਹੀਦیاں ਸਭ ਤੋਂ ਜ਼ਿਆਦਾ ਜਾਗਰੂਕ ਦੁਨੀਆਂ ਦੇ ਹਰ ਹਿੱਸੇ ਜਿਹਾ ਕੇ ਝੰਡੇ ਗੱਡੇ ਤੇ ਸਭ ਤੋਂ ਵੱਧ ਬੇਇਨਸਾਫੀ ਉਹਦਾ ਕਾਰਨ ਕੀ ਹੈ ਜੋ ਭਾਈ ਸਾਹਿਬ ਨੇ ਕਿਹਾ ਉਹਦਾ ਕਾਰਨ ਹੈ ਨਾਲ ਸਿੰਘ ਤੇਜਾ ਸਿੰਘ ਪਹਾੜਾ ਸਿੰਘ ਇਹ ਸਾਡੀ ਗਾਮੀ ਪੈਦਾ ਹੋਏ ਨੇ ਫੇਰ ਨਾਲ ਹੋਈ ਤੇ ਚੁੱਲੇ ਬੋਬ ਨੇ ਚੁੱਲੇ ਤੇ ਪੰਥਕਤੀ ਰਾਜਨੀ ਕਿਸਾਨੀ ਯੂਨੀਅਨਾਂ ਵਿੱਚ ਵੀ ਬਹੁਤ ਨੇ ਆ ਵੇਖ ਲੋ ਝੰਡੇ ਕਿੰਨੇ ਰੰਗਦੇ ਨੇ ਸੋ ਇਹਨਾਂ ਨੂੰ ਇਕੱਠੇ ਕਿਵੇਂ ਕਰੀਏ ਇਕੱਠੇ ਹੋਈਏ ਤਾਂ ਮੈਂ ਗਰੰਟੀ ਨਾਲ ਲੈਣਾ ਜੇ ਤੂੰ ਹੀ ਸਕਦੇ ਐ ਇਕੱਠੇ ਹੋਵਾਂਗੇ ਜਾਂ ਜਿੱਥੇ ਆਪਾਂ ਬੈਠੇ ਆ ਨਿਸਾਨ ਸਾਹਿਬ ਦੇ ਥੱਲੇ ਜਾਂ ਉਸ ਤੋਂ ਬਾਅਦ ਉਸ ਤੋਂ ਬਾਅਦ ਕਹਿ ਰਹੇ ਆ ਮੁcke ਆ ਕੇ ਪੰਜਾਬ ਦੇ ਮੁcke ਔਰ ਉਹਨਾਂ ਦੇ ਕਮੁੱਤਾ ਇਹਦੀ ਆ ਜੋ ਸਾਡੇ ਨਾਲ ਬੇਇਨਸਾਫੀ ਹੋਈ ਐ ਕਿ ਸਾਡੇ ਉਹ ਯੋਧੇ ਜਿਨ੍ਹਾਂ ਨੇ سمجھ کے کے ایک ایموشن دے تحت جو کاروائی پائی کر سال علاوہ اے दर्दो تعلق کی छॾिया नवे कर सघे केतो इलावा मसला तालुक केॾे लॻंदमेंट पंजाब गवरमेंट इहो मसला ਇੱਕ ਮਸਲਾ ਹੋਰ ਵੀ ਐ ਜੋ ਫੂਸਾ ਨੇ ਜ਼ਿਕਰ ਕੀਤਾ ਕਿ ਕੀ ਆਪਾਂ ਇਹ ਲੜਾਈ ਕੰਸਟੀਟਿਊਸ਼ਨਲ ਫਰੇਮਵਰਕ 'ਚ ਲੜ ਰਹੇ ਆ ਜਾਂ ਬਾਹਰ ਜਾ ਕੇ ਲੜ ਰਹੇ ਆ ਇਹਦਾ ਉੱਪਰ ਘਟਾਵਾ ਹਮੇਸ਼ਾ ਜੋ ਮੋਰਚਾ ਲੜ ਰਹੇ ਹੁੰਦੇ ਨੇ ਆਧੂ ਹੁੰਦੇ ਨੇ ਮੈਂ ਦਰਸ਼ਨਪਾਲ ਜੀ ਨੂੰ ਬਾਪੂ ਜੀ ਨੂੰ ਬਠਿੰਡਾ ਜੀ ਨੂੰ ਬਰਿੰਦਰ ਜੀ ਨੂੰ ਕਹੂੰਗਾ ਕਿ ਜ਼ਰੂਰ ਕਲੀਅਰ ਕਰਿਓ ਜੇ ਤਾਂ ਜੋ ਆਪਾਂ ਉਸ ਵੇਨਾ ਇਸ ਲੜਾਈ ਨੂੰ ਅੱਗੇ ਵਧਾ ਸਕਦੀ ਜ਼ਰੂਰੀ ਹੈ ਔਰ ਮੈਂ ਆਪਦੇ ਵਰ ਲੋਕ ਇਹ ਦਿੰਦਾ ਜਿਵੇਂ ਤੁਸੀਂ ਕਹੂਗੇ ਅਸੀਂ ਤੁਹਾਡੇ ਨਾਲ ਹੈ ਕਿਉਂਕਿ ਚੁੱਲ੍ਹੇ ਖੁਦ ਸੱਭਦੇ ਕਦੋਂ ਜਦੋਂ ਆਪਾਂ ਵਿਚਾਰਤਾ ਦੇ ਦਿੰਦੇ ਆਂ ਪਰ ਆਪਾਂ ਇਸ ਗੱਲ ਦੀ ਸਹਿਮਤੀ ਦੇਣੀ ਹੁੰਦੀ ਕਿ ਮੋਰਚਾ ਲੜਿਆ ਕਿਵੇਂ ਜਾਊਗਾ ਮੋਰਚੇ ਵਾਲੇ ਜੋ ਸਭ ਤੋਂ ਅੱਗੇ ਵੈਸੇ ਤਾਂ ਆਪਾਂ ਵੀ ਮੋਰਚੇ ਵਾਲੇ ਆ ਅੱਜ ਉਹ ਅਗਲੀਆਂ ਸਫਾਂ ਨੇ ਉਹ ਕਲੀਅਰ ਕਰ ਤਾਂ ਜੋ ਸਭ ਨੂੰ ਇਹ ਕਲੀਅਰ ਹੋ ਜਾਏ ਕਿ ਆਪਾਂ ਲੜਨਾ ਕਿਦੇ ਲਈ ਹੈ ਉਹ ਆਪਾਂ ਨੂੰ ਕਲੀਅਰ ਸਾਹਮਣੇ ਤਸਵੀਰ ਦਿਣਾ ਪਿਆ ਪਰ ਨਾ ਨਾ ਕਿਦੇ ਨਾਲ ਲੜਨਾ ਮੈਂ ਪਹਿਲੀ ਗੱਲ ਪੰਜਾਬ ਗਵਰਨਮੈਂਟ ਦੀ ਕਰੂੰਗਾ ਉਸ ਤੋਂ ਬਾਅਦ ਨਾਲ ਦੀ ਜਗ੍ਹਾ ਲਵਾਂਗਾ ਪੰਜਾਬ ਗੌਰਮੈਂਟ ਕੀ ਕਰ ਸਕਦੀ ਐ ਜਿਹਨੂੰ ਆਪਾਂ ਬਣਾਇਆ ਸਰਦਾਰ ਜਨਰ ਸਿੰਘ ਹਵਾਰਾ ਉਹ ਰਹਣੇ ਚਕਤਾਰ ਸਿੰਘ ਹਵਾਰਾ ਉਹ ਰਹਣੇ ਇੱਕ 15 ਦੇ ਵਿੱਚ ਮੈਨੂੰ ਕਿਆ ਸੀ ਉਹਨਾਂ ਨੇ ਲਿਖ ਕੇ ਮੈਨੂੰ ਨਹੀਂ ਉਹਨਾਂ ਨੇ ਗੌਰਮੈਂਟ ਨੂੰ ਕਿਹਾ ਸੀ ਕਿ ਮੈਨੂੰ ਪੰਜਾਬ ਸ਼ਿਫਟ ਕੀਤਾ ਜਾਵੇ ਜੀਨੂੰ ਉਹ ਆਪਣਾ 2018 ਉਹਦੋਂ ਦੀ ਸਰਕਾਰ ਕਾਂਗਰਸ ਦੀ ਉਹਨਾਂ ਨੇ ਰਿਜੈਕਟ ਕੀਤਾ ਤੇ ਆਪ ਕਿਸ ਮਦੀ ਨਾਲ ਫਰਵਰੀ 2025 ਆ ਇਨਕਲਾਬੀਆਂ ਦੀ ਸਰਕਾਰ ਨੇ ਵੀ ਰਿਜੈਕਟ ਕੀਤਾ ਤਾਂ ਮੈਂ ਤੁਹਾਨੂੰ ਇੱਕ ਗੱਲ ਪੁੱਛੂਗਾ ਜਦੋਂ ਕਿਤੇ ਇਹਨਾਂ ਦਾ ਕੋਈ ਵੀ ਰਿਪਰੈਜ਼ੈਂਟੇਟਿਵ ਇਹਨਾਂ ਦਾ ਐਮਐਲਏ ਇਹਨਾਂ ਦਾ ਰਿਕਟਰ ਮੰਤਰੀ ਮੁੱਖ ਮੰਤਰੀ ਕੋਈ ਵੀ ਆਵੇ ਉਹਨੂੰ ਪੁੱਛਿਓ ਜੇ ਪਹਿਲਾਂ ਇਹ ਤੁਹਾਡੇ ਨੇ ਪੁੱਛੀ ਨਹੀਂ ਛੱਡਿਆ ਜਾਣਾ ਚਾਹੀਦਾ ਹੁਣ ਜਦੋਂ ਤੁਹਾਡਾ ਹਰਾ ਪੰਨ ਚੱਲਣ ਲੱਗਿਆ ਉਹ ਖਿਲਾਫ ਕਿਉਂ ਚੱਲਿਆ ਰਿਜੈਕਟ ਕਿਉਂ ਕੀਤਾ ਕੀ ਕਾਰਨ ਇਹ ਪੁੱਛਣਾ ਹੈ ਔਰ ਮੈਂ ਮੋਰਚੇ ਵਾਲਿਆਂ ਨੂੰ ਵੀ ਕਹੂੰਗਾ ਕਿ ਇੱਧਰ ਨੂੰ ਵਹੀਰਾਂ ਜ਼ਰੂਰ ਕਰਦੇ ਹੋਗੇ ਕਿ ਪਹਿਲੇ ਨੰਬਰ ਪੰਜਾਬ ਗਵਰਨਮੈਂਟ ਨੂੰ ਬਣਾਈਏ ਜਾਂ ਉਹਨਾਂ ਨੂੰ ਸਿੱਧੇ ਕਰੀਏ ਫਿਰ ਦਿੱਲੀ ਵਾਲ ਨੂੰ ਹੋਈ ਦੂਜੀ ਗੱਲ ਜਿਹੜਾ ਇਹਨਾਂ ਦਾ ਸੈਂਟੈਂਸ ਬੋਰਡ ਹੈ ਉਹ ਦਿੱਲੀ ਜਨ ਕੇ ਜੀਵਾਨ ਹਰਿਆਣੇ ਦੇ ਨਾਮ ਉਹਨਾਂ ਦੀ ਸਾਂਝ ਰਹੀ ਹੈ ਕੀ ਇਹ ਦੱਸਣਗੇ ਕਿ ਦਵਿੰਦਰ ਪਾਰਸ ਸਿੰਘ ਨੂੰ ਲੋਰ ਹੁਰਾ ਦੀ ਅਰਜ਼ੀ ਕਿਉਂਕਿ ਉਹਨਾਂ ਨੂੰ ਸਜ਼ਾ ਬੋਲ ਕੇ ਨਹੀਂ ਦਿੱਤੀ ਗਈ ਉਹਨਾਂ ਨੂੰ ਸਿਰਫ ਉਮਰ ਕੱਟਿਆ ਗਿਆ ਹੈ ਔਰ ਉਪਸਥਿਤ ਚੁੱਕੇ ਨੇ ਉਹਨਾਂ ਨੂੰ ਸੱਤ ਵਾਰੀ ਅੱਲਾ ਦਾ ਅੱਖ ਵਾਰੀ ਚਾਹੇ ਅੱਠ ਵਾਰੀ ਰਿਜੈਕਟ ਕਿਉਂ ਕੀਤਾ ਗਿਆ ਕੀ ਇਹ ਇੰਕਲਾਬੀ ਦੱਸਣਗੇ ਔਰ ਥਰਡ ਗੱਲ ਆਖਰੀ ਮੈਂ ਇੱਕ ਗੱਲ ਹੋਰ ਕਹਾਂਗਾ ਕਿ ਜਦੋਂ ਵੀ ਕੋਈ ਸਰਕਾਰ ਇੰਨਾ ਤੋਂ ਪੁੱਛੇ ਕਿ ਦੱਸੋ بھائی ਇੰਨਾ ਪੰਦੀ ਸਿੰਘਾਂ ਨੂੰ ਪੈਰੋਲ ਦਿੱਤੀ ਜਾਵੇ ਕਿ ਨਾ ਪੈਰੋਲ ਜਿਹੜੀ ਕਿ ਆ ਰਾਮ ਰਹੀ ਮਰ ਕੇ ਸਾਲ ਚ ਪੰਜ ਪੰਜ ਆਈ ਲੈਂਦੇ ਨੇ ਔਰ ਇਹਨਾਂ ਕੀ ਨਹੀਂ ਦਿੱਤੀ ਜਾ ਰਹੀ ਆ ਜੇ ਨਹੀਂ ਦਿੱਤੀ ਜਾ ਰਹੀ ਤਾਂ ਮੈਂ ਤੁਹਾਨੂੰ ਕਾਰਨ ਦੱਸ ਦਿੰਦਾ ਕੀ ਆ ਜਦੋਂ ਵੀ ਜਿੱਥੇ ਬੰਦ ਨੇ ਉਹ ਤੋਂ ਵੀ ਜੇਲ੍ਹਾਂ ਫੌਰੀ ਚਾਹ ਸਰਕਾਰ ਪੰਜਾਬ ਦੇ ਵਿੱਚ ਪੁੱਛਦੀ ਆ ਕਿ ਦੱਸੋ ਭਾਈ ਫੋਟੇ ਪਿੰਡਾਂ ਦੇ ਰਹਿਣਗੇ ਆਕੇ ਕੀ ਇਹਨਾਂ ਨੂੰ ਪੈਰੋਲ ਦਿੱਤੀ ਜਾਵੇ ਤਾਂ ਪਤਾ ਕੀ ਆਂਦੇ ਪੰਜਾਬ ਵਾਲੇ ਸਰਕਾਰ ਪੰਜਾਬ ਦੀ ਨਾ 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 ਇਹਨਾਂ ਨੂੰ ਨਾ ਦਿਓ ਇਹਨਾਂ ਨਾਲ ਹਾਕਾ ਖਰਾਬ ਹੋ ਜਾਣਗੇ ਸੋ ਤੁਸੀਂ ਸਮਝ ਲਓ ਆਪਾਂ ਲੜਨਾ ਕਿਵੇਂ ਹੈ ਜ਼ਰੂਰੀ ਹੁੰਦਾ ਹੈ ਕਿ ਲੜਨ ਲਈ ਤਿਆਰ ਹੋ ਜਾਓ ਨਾ ਨਾ ਲੜਨਾ ਕਿਵੇਂ ਹੈ ਉਹ ਵੀ ਪਤਾ ਹੋਵੇ ਤਾਂ ਜਦੋਂ ਇਹ ਆਉਂ ਜਿਹੜਾ ਵੀ ਕੋਈ ਰੇਂਜ ਚੋਵੇ ਉਹ ਨੂੰ ਪੁੱਛੇ ਹੋਗੇ दाया इनकलाब ज़रूरी बेनती कबूल करियो जहिड़ी बेनती में परवेंद्री हुई सम्झे तूरी संगतिया वाहिगुरू जी ख़ालसा वाहि